ਵੱਡੀ ਖਬਰ ਨੇ ਵੱਡੀ ਚਰਚਾ ਛੇੜ ਦਿੱਤੀ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਫੌਜ ਭੇਜੀ ਹੈ। BSF, CRPF ਤੇ ITBP ਦੀਆਂ ਟੁਕੜੀਆਂ ਪੰਜਾਬ ਤਾਇਨਾਤ ਕੀਤੀਆਂ ਜਾ ਰਹੀਆਂ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦਾ ਮਾਹੌਲ ਲਗਾਤਾਰ ਵੱਧਦਾ ਜਾ ਰਿਹਾ ਹੈ। 10 ਮਾਰਚ ਨੂੰ ਰੇਲਾਂ ਰੋਕਣ ਦਾ ਸੱਦਾ ਹੈ ਤੇ 14 ਮਾਰਚ ਨੂੰ ਦਿੱਲੀ ਚਲੋ ਦਾ ਸੱਦਾ ਸੰਯੁਕਤ ਮੋਰਚੇ ਨੇ ਦਿੱਤਾ ਹੋਇਆ ਤੇ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ, ਅੰਗੜਾਈ ਲੈ ਰਹੀਆਂ ਨੇ। ਇਸ ਦੇ ਦਰਮਿਆਨ ਹੀ ਕੇਂਦਰ ਸਰਕਾਰ ਨੇ ਜਿਹੜੀ ਆ ਫੌਜ ਪੰਜਾਬ ਦੇ ਵਿੱਚ ਭੇਜੀ ਹੈ। CRPF, ITBP ਤੇ BSF ਦੀਆਂ 25 ਟੁਕੜੀਆਂ ਪੰਜਾਬ ਦੇ ਵਿੱਚ ਭੇਜੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ BSF ਦੀਆਂ 15, CRPF ਦੀਆਂ 5 ਤੇ ITBP ਦੀਆਂ 5 ਟੁਕੜੀਆਂ ਪੰਜਾਬ ਦੇ ਵਿੱਚ ਭੇਜੀਆਂ ਗਈਆਂ ਨੇ। ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਸੰਵੇਦਨਸ਼ੀਲ ਥਾਵਾਂ ਨੇ, ਨਾਜ਼ੁਕ ਥਾਵਾਂ ਨੇ, ਉੱਥੇ ਇਹ ਟੁਕੜੀਆਂ ਤੈਨਾਤ ਕੀਤੀਆਂ ਜਾਣਗੀਆਂ। ਪਰ ਇਹਦੇ ਨਾਲ ਹੀ ਕਈ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਜਿੱਥੇ ਚਰਚਾ ਇਹ ਹੈ ਕਿ ਲੋਕ ਸਭਾ ਚੋਣਾਂ ਕਰਕੇ ਇਹ ਫੌਜ, ਇਹ CRPF Punjab ਚ ਲਾਈ ਜਾ ਰਹੀ ਹੈ, ਉੱਥੇ ਹੀ ਚਰਚਾ ਦੂਜੀ ਵੀ ਹੈ ਕਿ ਕਿਸਾਨ ਅੰਦੋਲਨ ਕਰਕੇ ਇਹ ਜਿਹੜੀ ਫੌਜ ਆ, ਇਹ ਪੰਜਾਬ ਦੇ ਵਿੱਚ ਇੰਨੇ ਜਲਦੀ ਤੈਨਾਤ ਕੀਤੀ ਗਈ ਹੈ। ਇੱਕ ਪਾਸੇ ਸਰਕਾਰ ਵੱਲੋਂ ਪੱਖ ਇਹੀ ਆ ਰਿਹਾ ਕਿ ਲੋਕ ਸਭਾ ਚੋਣਾਂ ਕਰਕੇ ਇੰਜ ਹੋ ਰਿਹਾ ਹੈ, ਪਰ ਦੂਜੇ ਪਾਸੇ ਦੂਜਾ ਪੱਖ ਵੀ ਆ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਦੇ ਵਿੱਚ ਇਹ ਫੌਜ ਜਿਹੜੀ CRP ਲਾਈ ਗਈ ਹੈ ਜਾਂ BSF ਲਾਈ ਗਈ ਹੈ ਜਾਂ ਜਿਹੜੀ ITBP ਦੀਆਂ ਟੁਕੜੀਆਂ ਭੇਜੀਆਂ ਨੇ, ਇਹ ਕਿਉਂ ਭੇਜੀਆਂ ਹੋ ਸਕਦੀਆਂ ਨੇ? ਕੀ ਸੱਚਮੁੱਚ ਲੋਕ ਸਭਾ ਚੋਣਾਂ ਕਰਕੇ ਇਹਦੀ ਤੈਨਾਤੀ ਕੀਤੀ ਜਾ ਰਹੀ ਹੈ? ਸਵਾਲਾਂ ਦੋਨਾਂ ਤੇ ਚਰਚਾ ਕਰਦੇ ਹਾਂ। ਪਹਿਲੀ ਗੱਲ, ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ। ਸਰਕਾਰ ਦੀ, ਮੋਦੀ ਸਰਕਾਰ ਦੀ ਮਿਆਦ ਲਗਭਗ ਪੂਰੀ ਹੋ ਚੁੱਕੀ ਹੈ। ਹਫਤੇ 10 ਦਿਨ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ, ਮਤਲਬ ਚੋਣ ਜਾਬਤਾ ਕਿ ਮੋਦੀ ਸਰਕਾਰ ਦਾ ਸਮਾਂ ਖਤਮ ਹੋ ਕੇ ਸਰਕਾਰ ਭੰਗ ਹੋ ਸਕਦੀ ਹੈ। ਤਾਂ ਵੋਟਾਂ ਦੀ ਤਰੀਕ ਜਿਹੜਾ ਚੋਣ ਕਮਿਸ਼ਨ ਹੈ, ਉਹ ਹਫਤੇ 10 ਦਿਨ ਦੇ ਵਿੱਚ ਐਲਾਨ ਕਰ ਸਕਦਾ ਹੈ ਤੇ ਪੂਰੇ ਭਾਰਤ ਦੇ ਵਿੱਚ ਚੋਣਾਂ ਕਰਵਾਉਣ ਦੇ ਲਈ ਇਹ ਫੌਜ CRPF ਦੀ ਮਦਦ ਲਈ ਜਾਂਦੀ ਹੈ। ਪਰ ਅਜੇ ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਹੋਇਆ, ਚੋਣਾਂ ਦੀ ਵੋਟਾਂ ਦੀ ਤਰੀਕ ਦਾ ਐਲਾਨ ਨਹੀਂ ਹੋਇਆ ਤੇ ਇਹ ਵੀ ਐਲਾਨ ਨਹੀਂ ਚੋਣ ਕਮਿਸ਼ਨ ਨੇ ਕੀਤਾ ਵੀ ਪਹਿਲਾਂ ਕਿਹੜੇ ਸੂਬਿਆਂ 'ਚ ਵੋਟਾਂ ਪੈਣਗੀਆਂ ਤੇ ਬਾਅਦ 'ਚ ਕਿਹੜਿਆਂ 'ਚ ਪੈਣਗੀਆਂ, ਕਿਉਂਕਿ ਕਈ ਵਾਰ ਚੋਣ ਕਮਿਸ਼ਨ ਪੜਾਅਵਾਰ ਚੋਣਾਂ ਕਰਵਾਉਂਦਾ ਹੈ, ਇੱਕੋ ਦਿਨ ਚੋਣਾਂ ਨਹੀਂ ਕਈ ਵਾਰ ਹੁੰਦੀਆਂ। ਤਾਂ ਜਦੋਂ ਇਹ ਸਾਰੇ ਕੁਝ ਦਾ ਐਲਾਨ ਨਹੀਂ ਹੋਇਆ, ਤਾਂ ਉਸ ਦੇ ਦਰਮਿਆਨ ਜਦੋਂ ਪੰਜਾਬ ਦੇ ਵਿੱਚ ਇੱਕ ਕਿਸਾਨ ਅੰਦੋਲਨ ਦਾ ਮਾਹੌਲ ਬਣਿਆ ਹੋਇਆ, ਤੁਸੀਂ ਜਾਣਦੇ ਹੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵੱਡੀ ਗਿਣਤੀ ਕਿਸਾਨ ਜਿਹੜੇ ਨੇ ਉਹ ਦਿੱਲੀ ਚਲੋ ਦਾ ਸੱਦਾ ਦੇ ਕੇ ਉੱਥੇ ਡਟੇ ਹੋਏ ਨੇ। ਅੱਗੇ ਪੁਲਿਸ ਫੋਰਸ ਸਰਕਾਰ ਉਹਨਾਂ ਨੂੰ ਰੋਕ ਕੇ ਖੜੀ ਹੋਈ ਹੈ। ਕਾਫੀ ਜ਼ਿਆਦਾ ਤਣਾਅ ਪਿਛਲੇ ਦਿਨੀ ਵਧਿਆ।
ਕਿਸਾਨਾਂ ਦੇ ਉੱਪਰ ਡਰੋਨਾਂ ਦੇ ਨਾਲ ਵੀ ਗੋਲੇ ਬਰਸੇ ਔਰ ਉੱਥੇ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਵੀ ਖਨੌਰੀ ਬਾਰਡਰ ਤੇ ਹੋਈ ਹੈ। ਉਸ ਤੋਂ ਬਾਅਦ ਇਹ ਮਾਮਲਾ ਮਾਨਯੋਗ ਹਾਈ ਕੋਰਟ 'ਚ ਵੀ ਪਹੁੰਚਿਆ ਹੋਇਆ। ਹਾਈ ਕੋਰਟ ਨੇ ਵੀ ਕੱਲ੍ਹ ਸਖਤ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਨੇ, ਇੱਥੋਂ ਤੱਕ ਕਿਹਾ ਕਿ ਕਿਉਂ ਨਾ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਵੇ, ਕਿਉਂਕਿ ਜਿਹੜੀ ਸਰਕਾਰ ਹੈ, ਖਾਸ ਕਰ ਹਰਿਆਣਾ ਸਰਕਾਰ ਹੈ, ਹਾਈ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਕੁਝ ਇਹੋ ਜਿਹੀਆਂ ਵੀਡੀਓ, ਕੁਝ ਇਹੋ ਜਿਹੀਆਂ ਫੋਟੋਆਂ ਉੱਥੇ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਦੇ ਬੇਸ ਤੇ ਜਿਹੜਾ ਮਾਣਯੋਗ ਹਾਈ ਕੋਰਟ ਨੇ, ਅਦਾਲਤ ਨੇ ਇਹ ਜਿਹੜਾ ਬਿਆਨ ਇਹ ਦਿੱਤਾ ਔਰ ਨਾਲ ਦੀ ਨਾਲ ਇਹ ਕਿਹਾ ਕਿ ਤੁਸੀਂ ਬੱਚਿਆਂ ਨੂੰ ਤੇ ਔਰਤਾਂ ਨੂੰ ਜਿਹੜਾ ਹੈ ਉਹ ਮੋਰਚੇ ਦੇ ਅੱਗੇ ਕਿਉਂ ਲਾ ਰਹੇ ਹੋ। ਉਧਰ ਹੀ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਬਿਲਕੁਲ ਗਲਤ ਪੇਸ਼ਕਾਰੀ ਸਰਕਾਰ ਨੇ ਅਦਾਲਤ ਦੇ ਵਿੱਚ ਕੀਤੀ ਹੈ, ਅਸੀਂ ਕੋਈ ਤਲਵਾਰਾਂ ਲੈ ਕੇ, ਕੋਈ ਬੱਚੇ ਜਾਂ ਔਰਤਾਂ ਮੂਹਰੇ ਲਾ ਕੇ ਇੰਜ ਨਹੀਂ ਕੀਤਾ। ਸਰਕਾਰ ਇਹ ਸਭ ਕੁਝ ਝੂਠੇ ਤਰੀਕੇ ਦੇ ਨਾਲ ਅਦਾਲਤ 'ਚ ਪੇਸ਼ ਕਰ ਰਹੀ ਹੈ, ਇਹ ਤੱਥ ਠੀਕ ਨਹੀਂ ਗੇ। ਔਰ ਜਿਹੜੇ ਕਿਸਾਨ ਆਗੂ ਡੱਲੇਵਾਲ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਠੀਕ ਤਰੀਕੇ ਨਾਲ ਅਦਾਲਤ 'ਚ ਪੈਰਵਾਈ ਨਹੀਂ ਕਰ ਪਾਏ। ਸੋ ਇਸ ਸਾਰੇ ਮਾਹੌਲ ਦੇ ਦਰਮਿਆਨ ਜਿਹੜਾ ਅੱਜ ਪੰਜਾਬ ਦੇ ਵਿੱਚ ਫੌਜ ਦੀਆਂ ਟੁਕੜੀਆਂ ਭੇਜੀਆਂ ਗਈਆਂ ਨੇ, ਉਹਨਾਂ ਨੇ ਇੱਕ ਵੱਡੀ ਚਰਚਾ ਛੇੜੀ ਹੈ, ਦੁਵੱਲੀ ਚਰਚਾ ਹੈ, ਜਿਹਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਸੱਚਮੁੱਚ ਇਹ ਜਿਹੜੀਆਂ ਫੌਜ ਦੀਆਂ ਟੁਕੜੀਆਂ ਭੇਜੀਆਂ, BSF ਦੀਆਂ ਭੇਜੀਆਂ ਜਾਂ CRPF ਭੇਜੀ ਗਈ ਹੈ, 25 ਟੁਕੜੀਆਂ ਭੇਜੀਆਂ ਨੇ ਜੋ ਫਲੈਗ ਮਾਰਚ ਜਿਨ੍ਹਾਂ ਨੇ ਸ਼ੁਰੂ ਕਰ ਦਿੱਤੇ ਨੇ, ਕੀ ਇਹ ਸੱਚਮੁੱਚ ਲੋਕ ਸਭਾ ਚੋਣਾਂ ਕਰਕੇ ਹੈ? ਇੱਕ ਸਵਾਲ ਇਹ ਵੀ ਹੈ ਕਿ ਪੰਜਾਬ 'ਚ ਇਹੋ ਜਿਹਾ ਕੋਈ ਸੰਵੇਦਨਸ਼ੀਲ ਨਾਜ਼ੁਕ ਨਾ ਤਾਂ ਮੁੱਦਾ ਹੋਰ ਉੱਠਿਆ ਹੋਇਆ, ਨਾ ਕੋਈ ਇਹੋ ਜਿਹੀ ਨਾਜ਼ੁਕ ਸਥਿਤੀ ਪੰਜਾਬ 'ਚ ਬਣੀ ਹੈ, ਤਾਂ ਫਿਰ ਇਹ ਟੁਕੜੀਆਂ ਹੁਣੇ ਹੀ ਪੰਜਾਬ 'ਚ ਕਿਉਂ ਭੇਜੀਆਂ ਗਈਆਂ ਨੇ? ਇਹਦੇ ਉੱਪਰ ਸਵਾਲ ਪੁੱਛਿਆ ਜਾ ਰਿਹਾ, ਚਰਚਾ ਚੱਲ ਰਹੀ ਹੈ ਮੀਡੀਆ 'ਚ ਵੀ, ਸੋਸ਼ਲ ਮੀਡੀਆ 'ਚ ਵੀ, ਲੋਕਾਂ ਦੇ ਵਿੱਚ ਵੀ ਚੁੰਝ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਸੰਵੇਦਨਸ਼ੀਲ ਜਾਂ ਨਾਜ਼ੁਕ ਜਿਹੜੀਆਂ ਥਾਵਾਂ ਨੇ ਉਹ ਕਿਹਨੂੰ ਮੰਨਿਆ ਜਾ ਰਿਹਾ ਹੈ, ਕਿਹੜੀ ਇਹੋ ਜਿਹੀ ਥਾਂ ਹੈ ਜਿਹਨੂੰ ਸੰਵੇਦਨਸ਼ੀਲ ਜਾਂ ਨਾਜ਼ੁਕ ਸਰਕਾਰ ਜਿਹੜੀ ਆ ਉਹ ਕਹਿ ਰਹੀ ਹੈ। ਇਸ ਸਾਰੇ ਕੁਝ ਦਰਮਿਆਨ ਸ਼ੁਭਕਰਨ ਦੇ ਪਿੰਡ ਬੱਲੋਂ ਦੇ ਵਿੱਚ ਇੱਕ ਨਵਾਂ ਵਿਵਾਦ, ਇੱਕ ਨਵੀਂ ਚਰਚਾ ਭਖੀ ਹੋਈ ਹੈ। ਉਹ ਚਰਚਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸ਼ੁਭਕਰਨ ਦੇ ਭੋਗ ਵਾਲੇ ਦਿਨ ਮੱਥਾ ਟੇਕਿਆ ਗਿਆ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਤਾਂ ਉਹਦੇ ਵਿੱਚੋਂ ਕੁਝ ਪੈਸੇ ਕਿਸਾਨ ਜਥੇਬੰਦੀ ਸਿੱਧੂਪੁਰ ਨੇ ਮੰਗੇ ਨੇ, ਜਿਸ ਦਾ ਦੋਸ਼ ਲਾਇਆ ਜਾ ਰਿਹਾ ਸਿੱਧੂਪੁਰ ਜਥੇਬੰਦੀ ਦੇ ਕੁਝ ਕੰਮ ਕਰਨ ਵਾਲੇ ਬੰਦੇ ਤੇ ਕੁਝ ਬੱਲੋਂ ਪਿੰਡ ਦੇ ਲੋਕ ਲਗਾਤਾਰ ਇਹ ਕਹਿ ਰਹੇ ਨੇ, ਪਰ ਸਿੱਧੂਪੁਰ ਜਥੇਬੰਦੀ ਇਹ ਕਹਿ ਰਹੀ ਹੈ ਕਿ ਇਹ ਗੱਲ ਇਸ ਤਰ੍ਹਾਂ ਨਹੀਂ ਹੋਈ, ਗੱਲ ਹੋਰ ਤਰ੍ਹਾਂ ਹੋਈ ਹੈ। ਪਰ ਇਹ ਸਾਰਾ ਮਸਲਾ ਵੀ ਭਖਿਆ ਹੋਇਆ। ਪੂਰੇ ਪੰਜਾਬ ਦੀ ਇਸ ਟਾਈਮ ਸਥਿਤੀ ਜਿਹੜੀ ਆ ਉਹ ਕਿਸਾਨ ਅੰਦੋਲਨ ਦੇ ਵਿੱਚ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਜਿਹੜੀਆਂ 25 ਟੁਕੜੀਆਂ ਫੌਜ ਦੀਆਂ, ਆਰਮੀ ਦੀਆਂ ਭੇਜੀਆਂ ਗਈਆਂ ਨੇ, ਉਹ ਕਿਸ ਕਰਕੇ ਹੋ ਸਕਦੀਆਂ ਨੇ? ਕੀ ਇਹ ਟੁਕੜੀਆਂ ਜਿਵੇਂ ਪੰਜਾਬ 'ਚ ਭੇਜੀਆਂ ਗਈਆਂ, ਉਸੇ ਤਰ੍ਹਾਂ ਹਰਿਆਣਾ 'ਚ, ਰਾਜਸਥਾਨ 'ਚ ਤੇ ਪੂਰੇ 28 ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਸੱਤਾਂ ਦੇ ਵਿੱਚ ਹਰ ਥਾਂ ਤੇ ਭੇਜੀਆਂ ਗਈਆਂ ਨੇ, ਜਾਂ ਫਿਰ ਇਕੱਲੇ ਪੰਜਾਬ 'ਚ ਹੀ ਭੇਜੀਆਂ ਗਈਆਂ ਨੇ? ਜੇ ਤਾਂ ਸਭ ਥਾਵਾਂ ਤੇ ਟੁਕੜੀਆਂ ਭੇਜੀਆਂ ਗਈਆਂ ਨੇ, ਫਿਰ ਤੇ ਮਾਮਲਾ ਹੋਰ ਹੈ। ਜੇਕਰ ਇਕੱਲੇ ਪੰਜਾਬ 'ਚ ਭੇਜੀਆਂ ਗਈਆਂ ਨੇ, ਤੇ ਫਿਰ ਮਾਮਲਾ ਕਿਸਾਨ ਅੰਦੋਲਨ ਨਾਲ ਵੀ ਜੁੜਿਆ ਹੋ ਸਕਦਾ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਰੇਲਾਂ ਰੋਕਣ ਦਾ ਜਾਂ ਹੋਰ ਐਲਾਨ ਕੀਤੇ ਨੇ, ਤਾਂ ਇਸ ਸਥਿਤੀ ਨੂੰ ਬੜੇ ਗੌਰ ਦੇ ਨਾਲ ਵਾਚਿਆ ਤੇ ਵੇਖਿਆ ਜਾ ਰਿਹਾ, ਕਿਸਾਨ ਸੰਗਠਨਾਂ ਦੇ ਵੱਲੋਂ ਵੀ, ਆਮ ਲੋਕਾਂ ਦੇ ਵੱਲੋਂ ਵੀ ਤੇ ਮੀਡੀਆ ਦੇ ਵੱਲੋਂ ਵੀ। ਹੁਣ ਅਗਲੀ ਸਥਿਤੀ ਆਉਣ ਵਾਲਾ ਵਕਤ ਦੱਸੇਗਾ, ਕਿੱਧਰ ਨੂੰ ਕੀ ਹੁੰਦਾ, ਇਹ ਵਕਤ ਤੇ ਟਿਕੀ ਗੱਲ ਹੈ। ਪਰ ਫਿਲਹਾਲ 25 ਟੁਕੜੀਆਂ ਜਿਹੜੀਆਂ CRPF ਦੀਆਂ ਤੇ BSF ਦੀਆਂ ਤੇ ITBP ਦੀਆਂ ਭੇਜੀਆਂ ਗਈਆਂ ਪੰਜਾਬ ਦੇ ਵਿੱਚ। ਬਹੁਤ ਮਿਹਰਬਾਨੀ, ਸ਼ੁਕਰੀਆ।